ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਡੀਐਸਪੀ ਸਰਦਾਰ ਸੁਖਨਾਥ ਜੀ ਤੇ ਉਹਨਾਂ ਦੇ ਨਾਲ ਐਸਡੀਐਮ ਅਰਵਿੰਦ ਕੁਮਾਰ ਜੀ ਨੇ ਲਗਾਤਾਰ ਮਿਹਨਤ ਕਰਕੇ, ਇਹਨਾਂ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਜੋ ਆਪਣੀ ਮੰਗ ਸੀਗੀ, ਜੋ ਆਪਾਂ ਸਵੇਰ ਦੀ ਤੇ ਕੱਲ੍ਹ ਦੀ ਆਪਣੀ ਗੱਲਬਾਤ ਚੱਲ ਰਹੀ ਆ, ਉਹਦੇ ਵਿੱਚ ਇਹਨਾਂ ਦੀ ਹੁਣ ਉੱਪਰ ਸਰਕਾਰ ਨਾਲ ਗੱਲ ਹੋਈ ਆ, ਉਹਦੇ ਬਾਰੇ ਇਹ ਐਲਾਨ ਕਰਨਗੇ। ਇਹਨਾਂ ਨੇ ਬੜਾ ਮਿਹਨਤ ਕੀਤੀ ਆ ਤੇ ਅਸੀਂ ਉਮੀਦ ਕਰਦੇ ਆ ਵੀ ਆਪਣੇ ਹੱਕ ਦੇ ਵਿੱਚ ਇਹ ਗੱਲ ਲੈ ਕੇ ਆਉਣਗੇ। ਅਸੀਂ ਬੇਨਤੀ ਕਰਦੇ ਆ ਐਸਡੀਐਮ ਸਾਹਿਬ ਅਤੇ ਡੀਐਸਪੀ ਸਾਹਿਬ ਨੂੰ ਵੀ ਆ ਕੇ ਆਪਣਾ ਐਲਾਨ ਕਰੋ।
ਨਹੀਂ, ਕਰ ਲਓ, ਆਜੋ।
ਜਿਹੜੀ ਸਾਰੀ ਗੱਲਬਾਤ ਹੋਈ ਹੈ, ਜਿਵੇਂ ਕਿ ਕਿਸਾਨ ਦੀ ਮੌਤ ਹੋਣ ਤੋਂ ਬਾਅਦ ਮੁਆਵਜ਼ਾ ਦਾ ਕੇਸ ਬਣਾ ਕੇ ਭੇਜਿਆ ਗਿਆ।
ਥੋੜਾ ਉੱਚੇ ਬੋਲੋ ਜੀ।
ਸਾਰਾ ਸਾਰਾ ਜਿਹੜਾ ਕੇਸ ਹੈ ਉਹ ਡਿਸਕਸ ਕੀਤਾ ਹੈ ਤੇ ਕਨਵਿੰਸ ਕਰਾ ਕੇ ਫਾਈਨਲੀ ਸਾਨੂੰ ਉੱਚ ਅਧਿਕਾਰੀਆਂ ਤੋਂ ਜੋ ਮਿਲਿਆ ਕਿ 5 ਲੱਖ ਰੁਪਏ ਦੀ ਆਪਾਂ ਤੁਹਾਨੂੰ ਪ੍ਰਸ਼ਾਸਨ ਵੱਲੋਂ ਅਸ਼ੋਰ ਕਰਦੇ ਹਾਂ ਕਿ ਇਹ ਜਿਹੜਾ ਮੁਆਵਜ਼ੇ ਦੀ ਰਕਮ ਹੈ, ਇਹ ਪਲੱਸ ਅਜਿਹੇ ਕੇਸਾਂ ਦੇ ਵਿੱਚ 5 ਲੱਖ ਤੋਂ ਇਲਾਵਾ ਜੋ ਕੁਝ ਵੀ ਮਿਲਦਾ ਰਿਹਾ ਹੈ, ਉਹ ਦਿਵਾਉਣ ਵਾਸਤੇ ਉਹਦੀ ਪੁਰਜੋਰ ਪੈਰਵੀ ਕੀਤੀ ਜਾਵੇਗੀ। ਇਹ 5 ਲੱਖ ਦੀ ਮੈਂ ਤੁਹਾਨੂੰ ਜਿਹੜੀ ਹੈਗੀ ਨਾ, ਇਹ ਤਾਂ ਮੈਂ ਮਿਨੀਮਮ ਐਸ਼ੋਰੈਂਸ ਦੇ ਰਿਹਾ, ਮਿਨੀਮਮ ਜਿਸ ਨੂੰ ਕਹਿੰਦੇ ਆ, ਤੇ ਬਾਕੀ ਦੇ ਬਾਰੇ ਪੂਰਾ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਭਾਵੇਂ ਦੋ ਆਪਣੇ ਕਿਸਾਨ ਆਗੂ ਆ ਕੇ ਸਵੇਰੇ ਮੇਰੇ ਨਾਲ ਡੀਸੀ ਮੈਮ ਤੋਂ ਆਪਾਂ ਸਰਕਾਰ ਨੂੰ ਫੋਨ ਕਰਕੇ ਇਹਨੂੰ ਜਲਦੀ ਤੋਂ ਜਲਦੀ ਰਿਲੀਜ਼ ਕਰਾਉਣ ਵਾਸਤੇ, ਬਾਕੀ ਬੈਨੀਫਿਟਸ ਬਾਰੇ ਗੱਲ ਕਰਨ ਵਾਸਤੇ ਆਪਾਂ ਇਕੱਠੇ ਹੋ ਸਕਦੇ ਹਾਂ।
ਨੌਕਰੀ ਬਾਰੇ ਗੱਲ।
ਹਾਂਜੀ, ਠੀਕ ਹੈ ਜੀ।
ਨੌਕਰੀ ਬਾਰੇ ਬੋਲੋ।
ਉਹਦੇ ਚ ਉਹਨਾਂ ਨੇ, ਇੱਕ ਮਿੰਟ, ਮੈਂ ਸੌਰੀ, ਮੈਂ ਕਲੀਅਰ ਕਰਦਾ। ਉਹਦੇ ਚ ਉਹਨਾਂ ਨੇ ਆਹੀ ਕਲੀਅਰ ਕਰਤਾ ਕਿ ਜੋ ਪਹਿਲਾਂ ਹੁੰਦਾ ਰਿਹਾ, ਜੋ ਪਹਿਲਾਂ ਪਹਿਲਾਂ ਜੋ ਉਹਨਾਂ ਨੂੰ ਬੈਨੀਫਿਟਸ ਮਿਲਣਗੇ, ਸਿਮਿਲਰ ਲਾਈਨ ਤੇ, ਮਤਲਬ ਉਸੇ ਆਧਾਰ ਤੇ ਇਹ ਵਾਲਾ ਕੇਸ ਵੀ ਨਾਲ ਵਿਚਾਰਿਆ।
ਸ਼ਹੀਦ ਕਿਸਾਨਾਂ ਨੂੰ ਨੌਕਰੀ
ਠੀਕ ਹੈ। ਹਾਲੇ ਤਾਂ ਅਸੀਂ ਫੋਨ ਤੇ ਜਦੋਂ ਉਹਨਾਂ ਕੋਲ ਸਵੇਰੇ ਕਾਗਜ਼ ਉੱਥੇ ਪਹੁੰਚ ਜਾਂਦਾ, ਸਵੇਰੇ ਆਪਾਂ ਹੋਰ ਕਲੀਅਰ ਕਰ ਲਾਂਗੇ, ਪਰ 5 ਲੱਖ ਦੀ ਜਿਹੜਾ ਮੁਆਵਜ਼ੇ ਦੀ ਇਹ ਅਸ਼ੋਰੈਂਸ ਦੇ ਰਹੇ ਹਾਂ ਸਰਕਾਰ, ਠੀਕ ਹੈ, ਇੰਨੀ ਗੱਲ।
ਸਵੇਰੇ ਕੱਲ੍ਹ।
Thank you.
ਇੱਕ ਮਿੰਟ, ਇੱਕ ਮਿੰਟ, ਉੱਥੇ ਹੋਣਾ।
ਅਸੀਂ ਬੇਨਤੀ ਇਹ ਕਰਦੇ ਹਾਂ ਭਰਾਵੋ, ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੇ ਹਾਂ, ਆਪਾਂ ਨੂੰ 5 ਲੱਖ ਦਾ ਵਾਅਦਾ ਕੀਤਾ, ਵਾਅਦਾ ਕੀਤਾ ਤੇ ਆਪਣੇ ਕੋਲ ਜਦੋਂ ਤੱਕ 5 ਲੱਖ ਰੁਪਏ ਦੇ ਜਿਹੜਾ ਨੌਕਰੀ ਵਾਲਾ ਹੈਗਾ, ਸਵੇਰੇ ਇਹਨਾਂ ਨਾਲ ਗੱਲਬਾਤ ਕਰਨੀ ਹੈ ਡੀਸੀ ਸਾਹਿਬ ਨਾਲ, ਉਹਦੇ ਵਿੱਚੋਂ ਆਪਾਂ ਨੂੰ ਕਦੋਂ ਇਹ ਕਹਿੰਦੇ ਨੇ 5 ਲੱਖ ਰੁਪਏ ਆਪਣੇ ਕੋਲ ਆਊਗਾ, ਉਦੋਂ ਤੱਕ ਤੇ ਤੁਹਾਨੂੰ ਕਿਸੇ ਵੀ ਵਕਤ ਕਾਲ ਆ ਸਕਦੀ ਆ। ਉਦੋਂ ਤੱਕ ਸਾਡੀ ਬੇਨਤੀ ਆ, ਪਰਿਵਾਰ ਨਾਲ ਸਾਡੀ ਗੱਲਬਾਤ ਚੱਲੀ, ਉਦੋਂ ਤੱਕ ਆਪਾਂ ਨੇ ਸੰਸਕਾਰ ਨਹੀਂ ਕਰਨਾ ਕਾਲੇ ਦਾ, ਚਰਨਜੀਤ ਸਿੰਘ ਦਾ ਉਦੋਂ ਤੱਕ ਸੰਸਕਾਰ ਨਹੀਂ ਹੋਊਗਾ ਜਦੋਂ ਤੱਕ 5 ਲੱਖ ਦਾ ਚੈੱਕ ਆਪਣੇ ਹੱਥ ਦੇ ਵਿੱਚ ਨਹੀਂ ਆਉਂਦਾ। ਉਹ ਇੱਕ ਦਿਨ ਲੱਗੇ, ਉਹ ਲੱਗਣ 2 ਦਿਨ, ਉਹ ਲੱਗਣ 3 ਦਿਨ। ਤੇ ਦੂਜੀ ਗੱਲ ਨੌਕਰੀ ਵਾਲੀ, ਉਸ ਤੋਂ ਬਾਅਦ ਜੇਕਰ ਫੇਰ ਵੀ ਕੋਈ ਦਿੱਕਤ ਆਈ, ਸਰਦਾਰ ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਰਹਿਣ, ਆਪਣੀ ਸੂਬਾ ਕਮੇਟੀ, ਸਾਰੀ ਜਥੇਬੰਦੀ ਪਰਿਵਾਰ ਨੂੰ ਨੌਕਰੀ ਦਿਵਾਉਣ ਦੇ ਲਈ, ਜਿਵੇਂ ਪਹਿਲਾਂ ਮੁਕਤਸਰ ਦੇ ਵਿੱਚ ਜਿੱਥੇ ਵੀ ਆਪਾਂ ਨੂੰ ਪ੍ਰੋਟੈਸਟ ਕਰਨਾ ਪਿਆ, ਜੇ ਇਦਾਂ ਹੀ ਕੰਮ ਹੋਇਆ ਤਾਂ ਬਹੁਤ ਵਧੀਆ ਗੱਲ ਆ। ਤੇ ਜੇਕਰ ਨੌਕਰੀ ਦੇ ਵਿੱਚ ਫਿਰ ਡਿਲੇ ਹੁੰਦੀ ਆ ਤਾਂ ਆਪਾਂ ਪੂਰਾ ਉਹਦੇ ਲਈ ਜ਼ੋਰ ਲਾਵਾਂਗੇ ਤੇ ਪਰਿਵਾਰ ਨੂੰ ਨੌਕਰੀ 5 ਲੱਖ ਰੁਪਏ ਦਵਾ ਕੇ ਹੀ ਸਾਹ ਲਵਾਂਗੇ। ਹੁਣ ਮੇਰੀ ਬੇਨਤੀ ਆ ਸਰਦਾਰ ਜਸਵੀਰ ਸਿੰਘ ਸਿੱਧੂਪੁਰ ਇਸ ਧਰਨੇ ਦੀ ਸਮਾਪਤੀ ਕਰਨਗੇ। ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਉਹ ਆ ਕੇ ਦੋ ਸ਼ਬਦ ਕਹਿਣ।
ਤੁਸੀਂ ਮੇਰੇ ਕਿਸਾਨ ਦੋਸਤੋ, ਆਪਣਾ ਸਾਥੀ ਆਪਣੇ ਚੋਂ ਵਿਛੜ ਗਿਆ, ਆਪਣੇ ਦਿਲਾਂ ਤੇ ਰਾਜ ਕਰ ਗਿਆ ਚਰਨਜੀਤ ਸਿੰਘ, ਤੇ ਤੁਹਾਡਾ ਇੱਥੇ ਇਸ ਧਰਨੇ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜ਼ਰੂਰਤ ਪਈ, ਇਹ ਨਹੀਂ ਪਤਾ ਵੀ ਹਲੇ ਲੜਾਈ ਮੁੱਕ ਗਈ ਹੈ, ਭਾਵੇਂ ਵਿਸ਼ਵਾਸ ਦਿੱਤਾ, ਠੀਕ ਹੈ, ਵਿਸ਼ਵਾਸ ਦਵਾਇਆ ਗਿਆ, ਤਾਂ ਦੁਬਾਰਾ ਵੀ ਆਪਾਂ ਨੂੰ ਕੋਈ ਪ੍ਰੋਟੈਸਟ ਕਰਨਾ ਪੈ ਸਕਦਾ। ਮੈਂ ਇੰਨਾ ਕਹਿੰਦਾ ਹੋਇਆ ਬੇਨਤੀ ਕਰਦਾ। ਤੇ ਨੌਕਰੀ ਤੇ 5 ਲੱਖ ਰੁਪਈਆ ਜਿੰਨੀ ਦੇਰ ਆਪਾਂ ਨੂੰ ਨਹੀਂ ਮਿਲਦਾ, ਜੋ ਸਰਕਾਰ ਵੱਲੋਂ ਦੂਜੇ ਸ਼ਹੀਦ ਕਿਸਾਨਾਂ ਨੂੰ ਮਿਲਿਆ, ਜੋ ਵੀ ਉਹਨਾਂ ਨੂੰ ਕੋਈ ਕੰਪਨਸੇਸ਼ਨ ਮਿਲੀ ਹੈ, ਉਹ ਆਪਾਂ ਇਸ ਕਿਸਾਨ ਨੂੰ ਵੀ ਦਵਾ ਕੇ ਰਹਿਣਾ। ਮੈਂ ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।